ਕਲਕੱਤਾ ਵਿੱਚ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਅਤੇ ਹੱਤਿਆ ਦੀ ਘਟਨਾ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਆਮ ਲੋਕਾਂ ਦੇ ਨਾਲ-ਨਾਲ ਫਿਲਮੀ ਸਿਤਾਰੇ ਵੀ ਇਸ ਮਾਮਲੇ ਤੇ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਨੇ। ਉਹ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਗੱਲ ਕਰ ਰਹੇ ਨੇ। ਆਲੀਆ ਭੱਟ, ਪਰਿਨੀਤੀ ਚੋਪੜਾ ਅਤੇ ਅਨੁਸ਼ਕਾ ਸ਼ਰਮਾ ਨੇ ਬਲਾਤਕਾਰ ਦੀ ਘਟਨਾ ਤੇ ਦੁੱਖ ਅਤੇ ਗੁੱਸਾ ਜ਼ਾਹਿਰ ਕੀਤਾ ਹੈ। ਪਰਿਨੀਤੀ ਚੋਪੜਾ ਨੇ ਦੋਸ਼ੀ ਨੂੰ ਫਾਂਸੀ ਦੇਣ ਦੀ ਗੱਲ ਕੀਤੀ ਹੈ। ਆਲੀਆ ਭੱਟ ਨੇ ਕਲਕੱਤਾ ਦੇ ਡਾਕਟਰ ਰੇਪ ਅਤੇ ਕਤਲ ਦੀ ਘਟਨਾ ਦੀ ਤੁਲਨਾ 2012 ਦੇ ਵਿੱਚ ਹੋਏ ਨਿਰਭਇਆ ਰੇਪ ਕੇਸ ਨਾਲ ਕੀਤੀ ਹੈ। ਉਹਨਾਂ ਕਿਹਾ ਕਿ ਔਰਤਾਂ ਕਿਤੇ ਵੀ ਸੁਰੱਖਿਅਤ ਨਹੀਂ ਹਨ, ਜਿਸ ਲਈ ਬਹੁਤ ਘੱਟ ਬਦਲਾਅ ਹੋਏ ਨੇ। ਰੇਪ ਦੀ ਘਟਨਾ ਤੇ ਪਰਿਨੀਤੀ ਚੋਪੜਾ ਨੇ ਕਿਹਾ, ਜੇਕਰ ਤੁਹਾਡੇ ਲਈ ਪੜ੍ਹਾਈ ਕਰਨਾ ਮੁਸ਼ਕਿਲ ਹੈ ਤਾਂ ਸੋਚੋ ਇਹ ਉਸ ਲਈ ਕਿਵੇਂ ਹੋਵੇਗਾ। ਬਹੁਤ ਘਿਨਾਉਣੀ ਅਤੇ ਡਰਾਉਣੀ ਘਟਨਾ ਹੈ, ਦੋਸ਼ੀ ਨੂੰ ਫਾਂਸੀ ਦਿਓ। ਅਨੁਸ਼ਕਾ ਸ਼ਰਮਾ ਨੇ ਆਪਣੇ ਇੰਸਟਾਗ੍ਰਾਮ ਸਟੋਰੀ ਵਿੱਚ ਲਿਖਿਆ ਹੈ, ਇਸ ਵਾਰ ਤੁਸੀਂ ਕੀ ਦਲੀਲ ਦਵੋਗੇ? ਤਾਂ ਇੱਥੇ ਵੀ ਉਸ ਦਾ ਕਸੂਰ ਹੈ, ਕਿਉਂਕਿ ਆਦਮੀ ਤਾਂ ਆਦਮੀ ਹੀ ਰਹੇਗਾ। ਸਹੀ ਕਿਹਾ ਨਾ ਮੈਂ? Question mark. Indo Canadian Punjabi singer AP Dhillon ਨੇ ਵੀ ਬਲਾਤਕਾਰ ਦੀ ਘਟਨਾ ਤੇ ਗੁੱਸਾ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਏਪੀ ਢਿੱਲੋਂ ਨੇ ਇੰਸਟਾਗ੍ਰਾਮ ਸਟੋਰੀ ਤੇ ਲਿਖਿਆ, ਅੱਜ ਮੈਂ ਜਾਗਿਆ ਅਤੇ ਆਪਣੇ ਵਿਚਾਰਾਂ ਨੂੰ ਉਸੇ ਤਰੀਕੇ ਦੇ ਨਾਲ ਪ੍ਰਗਟ ਕਰਨਾ ਚਾਹੁੰਦਾ ਹਾਂ ਜੋ ਤਰੀਕਾ ਮੈਨੂੰ ਆਉਂਦਾ ਹੈ। ਏਪੀ ਢਿੱਲੋਂ ਨੇ ਇੱਕ ਕਲਿੱਪ ਦੇ ਨਾਲ ਇੱਕ ਸ਼ਰਧਾਂਜਲੀ ਗੀਤ ਵੀ ਲਿਖਿਆ, ਜਿਸ ਵਿੱਚ ਟੁੱਟੇ ਦਿਲ ਦੀ ਇਮੋਜੀ ਸ਼ੇਅਰ ਕੀਤੀ ਗਈ ਹੈ। ਗੀਤ ਵਿੱਚ ਏਪੀ ਢਿੱਲੋਂ ਨੇ ਪੀੜਿਤਾ ਲਈ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਨੇ ਔਰਤਾਂ ਦੀ ਪੈਦਾਇਸ਼ੀ ਤਾਕਤ ਅਤੇ ਸਮਾਜ ਕਿਵੇਂ ਅਸਫਲ ਹੋ ਰਿਹਾ ਹੈ, ਇਸ ਬਾਰੇ ਗੱਲ ਕੀਤੀ। ਇਸ ਤੋਂ ਇਲਾਵਾ ਹੋਰ ਵੀ ਕਈ ਕਲਾਕਾਰ ਜਿਵੇਂ ਨੀਰੂ ਬਾਜਵਾ, ਹਿਮਾਂਸ਼ੀ ਖੁਰਾਨਾ, ਜੈਸਮੀਨ ਭਸੀਨ, ਅਲੀ ਗੋਨੀ ਸਮੇਤ ਕਈ ਕਲਾਕਾਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।